ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਆਪਾਂ ਫੇਰ ਚਾਲੂ ਕਰਤਾ ਵਾ। ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਚੱਲਣ ਡੇ ਆ ਤੇ ਅੱਜ ਸਾਡੇ ਜੰਜ ਘਰ ਲੱਗਣੀ ਆ ਚਾਰ ਸਾਹਿਬਜ਼ਾਦੇ ਫਿਲਮ, ਉਹ ਤੁਹਾਨੂੰ ਅਸੀਂ ਵਿਖਾਉਂਦੇ ਆ। ਬੰਦੇ ਗਏ ਸਮਾਨ ਸਮੂਨ ਲੈਣ, ਤਿਆਰੀਆਂ ਤੁਰੀਆਂ ਡੇ ਕਰਨ। ਅਸੀਂ ਸੜਕ ਤੇ ਮਾੜੇ ਧੁੱਪ ਸੇਕਣ ਆ ਗਏ। ਅੱਜ ਵਲੌਗ ਲੇਟ ਚਾਲੂ ਕੀਤਾ ਆਪਾਂ। ਗਾਂਧੀ ਲੈ ਆਇਆ, ਕਹਿੰਦਾ ਗੁੱਡੀ ਡਾਉਣੀ ਇੱਥੇ ਆਪਾਂ ਸੜਕ ਤੇ। ਇਹਦੇ ਨਾਲ ਮੈਂ ਇੱਧਰ ਆ ਗਿਆ। ਕੋਈ ਨਹੀਂ, ਤੁਹਾਨੂੰ ਵਿਖਾਉਂਦੇ ਦਾ ਸ਼ਾਮਾਂ ਨੂੰ ਲਾਉਣ ਲੱਗਣੀ ਫਿਲਮ ਪੰਜ ਕੁ ਵਜੇ, ਤੁਹਾਨੂੰ ਫਿਰ ਵਿਖਾਉਂਦੇ ਫਿਲਮ ਚਾਰ ਸਾਹਿਬਜ਼ਾਦੇ। ਆਹ ਗਾਂਧੀ ਨੇ ਡਾ ਤੀ ਗੁੱਡੀ, ਸੜਕ ਤੋਂ ਹੀ ਡਾ ਦਿੰਦੇ ਬੰਦੇ ਗੁੱਡੀ। ਗੁੱਡੀ ਵਢਾਤੀ ਗਾਂਧੀ ਨੇ, ਤੜਵਾ ਦਿੱਤੀ ਕਿਸੇ ਨੇ, ਅੱਗਿਓਂ ਤੋੜ ਲਈ ਆ ਤੇ ਪੇਚਾ ਕੀ ਲਾਉਣਾ ਇਹ ਵੀਰ ਨੇ। ਗੁੱਡਾ ਇੱਕ ਭਰ ਪਿਆ ਵਾ। ਆਹ ਡਾ ਦੀਏ ਓਏ, ਡਾ ਦੀਏ ਗੁੱਡਾ ਜਿਹੜਾ ਕਿ ਰਹਿੰਦੀ ਏ। ਚੱਲ ਹੁਣ ਚਲੋ ਇਹਨੂੰ ਪਾਓ ਤਲਾਵਾਂ ਯਾਰ, ਤਲਾਵਾਂ ਲੱਗਦਾ ਪਈਆਂ ਹੀ ਆ ਤਲਾਵਾਂ। ਹੁਣ ਇਹਨੂੰ ਚੜਾਉਣੇ ਉੱਤੋਂ। ਮਿੱਤਰੋ ਡਾ ਦੀ ਆਪਾਂ ਗੁੱਡੀ। ਗੁੱਡੀ ਵਿਖਾ ਆਪਣੀ ਗੁੱਡੀ। ਗੁੱਡਾ ਆਈ ਲਵ you ਵਾਲਾ ਡਾਤਾ ਵਾ। ਹੁਣ ਇਹ ਇਹਨਾਂ ਪੇਚੇ ਲਾਉਣੇ ਆਪਾਂ।
ਹੁਣ ਵੱਡੇ ਵੀ ਜਾਣੇ।
ਬਸ ਕਰ ਓਏ, ਓਕੇ। ਹੁਣ ਅਸੀਂ ਆ ਗਏ ਆ ਮੈਤੇ ਤੁਰਦੇ ਫਿਰਦੇ ਤੇ ਮੈਤੇ ਪ੍ਰਧਾਨ ਨੂੰ ਲੈ ਆਇਆ ਵਾ। ਪੇਂਟ ਵਾਲੀ ਦੁਕਾਨ ਤੇ ਜਾਣਾ ਸੀ ਮਾੜਾ ਜਿਹਾ, ਕਹਿੰਦਾ ਕੰਮ ਆ ਉੱਥੇ ਚੱਲੇ। ਮੈਤੇ ਹੁਣ ਜਾਣ ਡੇ ਆਪਾਂ। ਉਹਦੇ ਦੇ ਮਿੱਤਰੋ ਆਪਾਂ ਪਹੁੰਚ ਗਏ ਆ ਜੇ ਐਸ ਟ੍ਰੇਡਰ, ਜਾਂਦੇ ਅੰਦਰ ਹੁਣ ਅਸੀਂ। ਹੁਣ ਖਿੱਚਦਾ ਮੋਟਰਸਾਈਕਲ ਪਿੰਡ ਵੱਲ ਨੂੰ ਮਿੱਤਰੋ ਆਪਾਂ, ਪਰ ਚਾਂਦਨੀਆਂ ਲੈ ਕੇ ਜਾਣੀਆਂ ਪੈਣੀਆਂ। ਬੰਦੇ ਸਾਡੇ ਚਾਂਦਨੀਆਂ ਭੁੱਲ ਆਏ ਆ, ਹੁਣ ਅਸੀਂ ਚਾਂਦਨੀਆਂ ਲੈ ਕੇ ਜਾਣਾ ਘਰੇ। ਆ ਗਏ ਆ ਆਪਾਂ ਇੱਥੇ ਚਾਂਦਨੀਆਂ ਲੈਣ। ਚਾਂਦਨੀਆਂ ਲੱਲੀਆਂ, ਦੋ ਰਹਿ ਗਈਆਂ ਸੀ ਤੇ ਹੁਣ ਚੱਲੇ। ਮੋਟਰਸਾਈਕਲ ਆਪਣਾ ਰੈਡੀ ਹੈ। ਆਹ ਇੱਥੋਂ ਲੈਣ ਆਏ ਆ ਗੋਦਾਮ ਇਹਨਾਂ ਦਾ, ਪੰਜਾਬ ਟੈਂਟ ਹਾਊਸ ਆ। ਮਿੱਤਰੋ ਚਾਂਦਨੀਆਂ ਆਪਾਂ ਲਿਆ ਪਿਆ, ਰਹਿ ਗਈਆਂ ਲਾਉਣ ਵਾਲੀਆਂ ਇੱਥੇ, ਉਹ ਲਾਉਣ ਲੱਗੇ ਹੁਣ ਬੰਦੇ। ਲਾ ਦੋ, ਲਾ ਦੋ ਹੁਣ ਚਾਂਦਨੀਆਂ। ਫੋਨ ਆਪਣਾ ਲੋ ਹੋ ਗਿਆ ਇਹ, ਹਨੇਰਾ ਹੀ ਹੋ ਗਿਆ। ਫੋਨ ਚਾਰਜ ਕਰਦਾ ਸਾਡੇ ਤੇ ਬੱਤੀ ਦਾ ਵੀ ਕੰਮ ਔਖਾ ਥੋੜਾ ਹੋਇਆ ਪਿਆ ਵਾ, ਪਰ ਫਿਲਮ ਦੀ ਤਿਆਰੀ ਰਹੇ ਬੰਦੇ ਕਰਨ। ਨਾ ਲੇਟ ਕਰ ਦੇਣਾ ਲੱਗਦਾ ਫਿਲਮ ਦਾ। ਜੱਸੀ ਨੂੰ ਲਾਈ ਜਾਂਦੇ ਇੱਥੇ ਲਾਈਟ ਬੋਰਡ ਤੇ ਵੀ ਕਰਤੀ ਇਹਦੀ ਓਕੇ ਰਿਪੋਰਟ, ਲਾਤੀ ਇੱਥੇ ਲੜੀ। ਜੱਸੀ ਬੱਬਣ ਡਿਆ ਹੋਣਾ ਨਾ
ਪੂਰਾ ਓਕੇ ਆ ਕਿ ਮੈਂ ਤਿਆਰੀ ਕਰਤੀ ਆ ਫੁੱਲ।
ਜੈਸ ਕਰਾਤੀ ਪੂਰੀ। ਤਾਂ ਜਿੰਨਾ ਤੱਕ ਫਿਲਮ ਦੀ ਰ- ਤਿਆਰੀ ਹੋਣ ਡਈ ਆ, ਆਪਾਂ ਵੀ ਮੈਂ ਕਿਹਾ ਘਰੋਂ ਰੁਮਾਲ ਰਮੂਲ ਬੰਨ੍ਹ ਆਈਏ ਥੋੜੀ ਜੀ, ਫਿਰ ਵੇਹਨੇ ਫਿਲਮ। ਤੇ ਰੁਮਾਲ ਤੇ ਆਪਾਂ ਬੰਨ੍ਹ ਲਿਆ ਵਾ। ਹੁਣ ਆਪਾਂ ਚੱਲੇ ਆ ਫੇਰ ਬਾਹਰ, ਜਿੱਥੇ ਫਿਲਮ ਲੱਗਣੀ ਜੰਜ ਘਰੇ, ਉੱਥੇ ਵੇਹਨੇ ਕੀ ਮਾਹੌਲ ਆ। ਡੇਅਰੀ ਤੋਂ ਦੁੱਧ ਲੈਣ ਘਲਾਇਆ ਉਹਨਾਂ ਨੇ ਸਾਨੂੰ। ਚਾਹ ਦਾ ਲੰਗਰ ਉੱਥੇ ਛਕਾਉਣਾ ਜੇ ਜਿਹੜੇ ਫਿਲਮ ਵੇਖਣ ਆਏ, ਤਾਂ ਕਰਕੇ ਅਸੀਂ ਡੇਅਰੀ ਤੋਂ ਆ ਗਏ ਦੁੱਧ ਲੈਣ। ਸਾਡੇ ਬੰਦੇ ਕਰਨ ਇੱਥੇ ਪਏ ਆ। ਦੁੱਧ ਮਿੱਤਰੋ ਹੋਣ ਡਿਆ ਅਜੇ ਗਰਮ, ਬੰਦੇ ਲੱਗੇ ਉਧਰ ਗੱਦੇ ਗੁੱਦੇ ਵਿਛਾਉਣ ਡਿਆ ਅਜੇ, ਪਰ ਫਿਲਮ ਚ ਚਾਲੂ ਕੀਤੀ ਨੀ ਇਹਨਾਂ ਨੇ, ਟਾਈਮ ਲੱਗਦਾ ਉਹਨਾਂ ਲੇਟ ਕਰ ਦੇਣਾ ਕੰਮ। ਦੁੱਧ ਪਰ ਗਰਮ ਡੇ ਕਰਨ ਮੈਂ ਤਾਂ ਵੇਖੀ ਐਲਸੀਡੀ ਤੇ ਲੱਗ ਗਈ ਆ, ਪਰ ਅਜੇ ਫਿਲਮ ਦਾ ਤੇ ਕੋਈ ਮਾਹੌਲ ਨਹੀਂ ਦਿਖਣ ਡਿਆ। ਬੰਦੇ ਉਦਾਂ ਸਾਰੇ ਵੇਟ ਕਰਨ ਡੇ ਫਿਲਮ ਦੀ, ਡਏ ਤੇ ਹੈਗੇ ਮਗਰ ਕਰਨ, ਹੁਣ ਕਰਨਗੇ ਚਾਲੂ ਤੇ ਫਿਰ ਵਿਖਾਉਂਦੇ ਆ। ਫਿਲਮ ਤਾਂ ਚਾਲੂ ਹੋ ਗਈ ਆ, ਇੱਧਰ ਸਾਰੇ ਜਣੇ ਲੱਗੇ ਵੀ ਆ।
अपना परचम फहराना चाहते थे। बेरोक टोक लूटमार और मार काट के इस दौर में धर्म परिवर्तन से घबराकर कश्मीरी पंडित गुरु तेग बहादुर के पास मदद मांगने पहुंचे।
ਫਿਲਮ ਸਟਾਰਟ ਕਰਤੀ ਇਹਨਾਂ ਨੇ ਹੁਣ, ਬਾਕੀ ਅਗਲਾ ਵਲੋਗ ਤੁਹਾਨੂੰ ਦੱਸਾਂਗੇ ਜਦੋਂ ਦੁੱਧ ਪਿਆਉਣਾ ਇਹਨਾਂ ਨੂੰ।
तब आठ साल की छोटी उम्र में ही गुरु गोबिंद सिंह ने कश्मीरी ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਦੇ ਗੁਨਾਹਾਂ ਤੇ ਪਰਦਾ ਨਹੀਂ ਪਾ ਸਕਦੇ।
ਆਹ ਚੱਲਣ ਦੀ ਇੱਥੇ ਪੂਰੀ ਖੂਬ
ਉਹਨਾਂ ਦੇ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਮਲੇਰਕੋਟਲਾ ਤੈਅ ਕਰਨਗੇ, ਜਿਨ੍ਹਾਂ ਦੇ ਤੁਸੀਂ ਗੁਨਾਹਗਾਰ ਹੋ।
ਸੇਵਾ, ਖੂਬ ਚੱਲਣ ਦੀ ਆ। ਗੋਪੀ ਦੇ ਪੂਰੀ ਸੇਵਾ ਕਰਨ ਬੰਦੇ। ਅੱਜ ਦੀ ਹੋ ਗਈ ਮਿੱਤਰੋ ਫਿਲਮ ਦੀ, ਹੁਣ ਸਾਰੇ ਉੱਠ ਕੇ ਚਲ ਗਏ ਆ, ਪਰ ਅੱਗ ਸੇਕਣ ਦੇ ਬੰਦੇ ਅਜੇ ਵੀ। ਅੱਜ ਦਾ ਵਲੌਗ ਮਿੱਤਰੋ ਆਪਾਂ ਇੱਥੇ ਖਤਮ ਕਰਤਾ ਵਾ। ਓਕੇ ਬਾਏ, ਮਿਲਦੇ ਆ ਕੱਲ ਨਵੇਂ ਵਲੌਗ ਨਾਲ।
Bye, tata, love you.
Bye.
Bye ਕਰ ਦਈਏ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।